ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਹੈ। ਕੀ ਬਣਿਆ ਸਰਦਾਰ ਹਰੀ ਸਿੰਘ ਨਲਵਾ ਦੀ ਮੌਤ ਤੋਂ ਬਾਅਦ ਉਸ ਦੇ ਪਰਿਵਾਰ ਦਾ? ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਸ ਬਾਰੇ ਜਾਣਕਾਰੀ ਦਾਂਗੀ। ਸਰਦਾਰ ਹਰੀ ਸਿੰਘ ਨਲਵਾ, ਜੋ ਕਿ ਰਣਜੀਤ ਸਿੰਘ ਦਾ ਇੱਕ ਬਹਾਦਰ ਜਰਨੈਲ ਸੀ, ਬੜੇ ਸੰਯਮ ਵਾਲਾ ਯੁੱਧਵੀਰ ਸੀ। ਉਸ ਦਾ ਜੀਵਨ ਕਾਲ ਸਤਾਰਾਂ ਸੌ ਇਕਾਨਵੇਂ ਤੋਂ ਅਠਾਰਾਂ ਸੌ ਸੈਂਤੀ ਈਸਵੀ ਦਾ ਸੀ। ਉਸ ਦੇ ਪਿਤਾ ਜੀ ਦਾ ਨਾਂ ਸਰਦਾਰ ਗੁਰਦਿਆਲ ਸਿੰਘ ਤੇ ਮਾਤਾ ਜੀ ਦਾ ਨਾਂ ਸ਼੍ਰੀਮਤੀ ਧਰਮ ਕੌਰ ਸੀ। ਉਸ ਦੀਆਂ ਦੋ ਪਤਨੀਆਂ ਸਨ। ਸਰਦਾਰ ਹਰੀ ਸਿੰਘ ਨਲਵਾ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਇੱਕ ਬਹਾਦਰ ਜਰਨੈਲ ਸੀ। ਪਹਿਲੀ ਪਤਨੀ ਦਾ ਨਾਂ ਸ਼੍ਰੀਮਤੀ ਦੇਸਾ ਸੀ, ਜਿਸ ਤੋਂ ਦੋ ਪੁੱਤਰ ਸਰਦਾਰ ਪੰਜਾਬ ਸਿੰਘ ਤੇ ਸਰਦਾਰ ਅਰਜਨ ਸਿੰਘ ਤੇ ਦੋ ਧੀਆਂ ਚੰਦ ਕੌਰ ਤੇ ਨੰਦ ਕੌਰ ਸਨ। ਭਾਵ ਪਹਿਲੀ ਪਤਨੀ ਤੋਂ ਚਾਰ ਬੱਚੇ ਸਨ। ਦੂਸਰੀ ਪਤਨੀ ਦਾ ਨਾਂ ਸ਼੍ਰੀਮਤੀ ਰਾਜ ਕੌਰ ਸੀ। ਉਸ ਦੇ ਕੁੱਖੋਂ ਦੋ ਪੁੱਤਰ ਸਰਦਾਰ ਗੁਰਦਿੱਤ ਸਿੰਘ ਤੇ ਸਰਦਾਰ ਜਵਾਹਰ ਸਿੰਘ ਪੈਦਾ ਹੋਏ। ਸਰਦਾਰ ਹਰੀ ਸਿੰਘ ਨਲਵਾ ਦੇ ਚਾਰ ਪੁੱਤਰ ਤੇ ਦੋ ਧੀਆਂ ਸਨ ਤੇ ਉਹਨਾਂ ਨੇ ਦੋ ਵਿਆਹ ਕਰਵਾਏ ਸਨ। ਇਹ ਉਹਨਾਂ ਦੇ ਪਰਿਵਾਰ ਦੇ ਬਾਰੇ ਇੱਕ ਪਰਿਵਾਰਿਕ ਝਾਤ ਹੈ। ਹਰੀ ਸਿੰਘ ਨਲਵਾ ਦੀ ਸ਼ਹਾਦਤ ਤੋਂ ਬਾਅਦ ਅਠਾਰਾਂ ਸੌ ਸੈਂਤੀ ਈਸਵੀ ਵਿੱਚ ਹਰੀ ਸਿੰਘ ਨਲਵਾ ਦੀ ਸ਼ਹਾਦਤ ਤੋਂ ਬਾਅਦ ਉਸ ਦੇ ਪੁੱਤਰਾਂ ਦੇ ਵਿਚਕਾਰ ਜਾਇਦਾਦ ਦੇ ਸੰਬੰਧੀ ਕਲੇਸ਼ ਖੜ੍ਹਾ ਹੋ ਗਿਆ। ਗੁਰਦਿੱਤ ਸਿੰਘ ਤੇ ਜਵਾਹਰ ਸਿੰਘ ਨੇ ਗੁਜਰਾਂਵਾਲਾ ਨਗਰ ਉੱਪਰ ਆਪਣਾ ਅਧਿਕਾਰ ਕਰ ਲਿਆ। ਗੁਰਦਿੱਤ ਸਿੰਘ ਤੇ ਜਵਾਹਰ ਸਿੰਘ ਜੋ ਉਸਦੀ ਪਤਨੀ ਰਾਜ ਕੌਰ ਦੇ ਸਪੁੱਤਰ ਸਨ, ਜਦਕਿ ਪੰਜਾਬ ਸਿੰਘ ਤੇ ਅਰਜਨ ਸਿੰਘ ਨੇ ਹਰੀ ਸਿੰਘ ਨਲਵਾ ਦੁਆਰਾ ਬਣਾਈ ਆਪਣੀ ਰਿਹਾਇਸ਼ ਤੇ ਬਾਗ ਤੇ ਕਬਜ਼ਾ ਕਰ ਲਿਆ। ਇਹ ਖਿੱਚੋਤਾਣ ਦਿਨੋਂ ਦਿਨ ਵੱਧਦੀ ਗਈ। ਇਸ ਗੱਲ ਦੀ ਖਬਰ ਜਦੋਂ ਮਹਾਰਾਜਾ ਸਾਹਿਬ ਨੂੰ ਹੋਈ ਤਾਂ ਉਸ ਨੇ ਹਰੀ ਸਿੰਘ ਨਲਵਾ ਦੀ ਸਾਰੀ ਜਾਇਦਾਦ ਜ਼ਬਤ ਕਰ ਲਈ।
ਹਰੀ ਸਿੰਘ ਨਲਵਾ ਦੀ ਸ਼ਹਾਦਤ ਤੋਂ ਬਾਅਦ ਉਸ ਦੇ ਪੁੱਤਰਾਂ ਦੇ ਵਿਚਕਾਰ ਜਾਇਦਾਦ ਦੇ ਲਈ ਜਦੋਂ ਖਿੱਚੋਤਾਣ ਸ਼ੁਰੂ ਹੋ ਗਈ, ਤਾਂ ਉਸ ਦੀ ਸਾਰੀ ਜਾਇਦਾਦ ਜ਼ਬਤ ਕਰ ਲਈ ਗਈ। ਹਰੀ ਸਿੰਘ ਨਲਵਾ ਦੀ ਕੁੱਲ ਜਾਇਦਾਦ ਸੀ ਜੀ ਅੱਠ ਲੱਖ ਤਰਵੰਜਾ ਹਜ਼ਾਰ ਰੁਪਏ, ਜਿਸ ਦੇ ਵਿੱਚੋਂ ਉਸ ਦੇ ਪੁੱਤਰਾਂ ਨੂੰ ਕੇਵਲ ਉੱਨੀ ਹਜ਼ਾਰ ਛੇ ਸੌ ਰੁਪਏ ਦੀ ਜਾਇਦਾਦ ਦਿੱਤੀ ਗਈ, ਜਿਸ ਦਾ ਵੇਰਵਾ ਇਸ ਤਰ੍ਹਾਂ ਹੈ। ਸਰਦਾਰ ਅਰਜਨ ਸਿੰਘ ਪੈਂਹਠ ਸੌ ਰੁਪਇਆ, ਸਰਦਾਰ ਪੰਜਾਬ ਸਿੰਘ ਚੁਰੰਜਾ ਸੌ ਰੁਪਇਆ, ਜੋ ਕਿ ਉਸ ਦੀ ਪਤਨੀ ਦੇਸਾ ਦੇ ਪੁੱਤਰ ਸਨ। ਸਰਦਾਰ ਜਵਾਹਰ ਸਿੰਘ ਪਚਵੰਜਾ ਸੌ ਰੁਪਏ ਤੇ ਸਰਦਾਰ ਗੁਰਦਿੱਤ ਸਿੰਘ ਬਾਈ ਸੌ ਰੁਪਏ। ਇਸ ਤਰ੍ਹਾਂ ਉਸ ਦੀ ਜਾਇਦਾਦ ਦੇ ਵਿੱਚੋਂ ਨੌ ਹਜ਼ਾਰ ਛੇ ਸੌ ਰੁਪਏ ਉਸ ਦੇ ਪੁੱਤਰਾਂ ਨੂੰ ਵੰਡ ਦਿੱਤੇ ਗਏ ਤੇ ਬਾਕੀ ਬਚੀ ਜਾਇਦਾਦ ਦਾ ਕੀ ਕੀਤਾ ਗਿਆ, ਇਸ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ। ਹਰੀ ਸਿੰਘ ਨਲਵਾ ਦੀ ਜ਼ਬਤ ਕੀਤੀ ਜਾਇਦਾਦ ਲਾਹੌਰ ਦੇ ਅਹੁਦੇਦਾਰਾਂ ਨੂੰ ਜਗੀਰ ਵਜੋਂ ਦਿੱਤੀ ਗਈ। ਹਰੀ ਸਿੰਘ ਨਲਵੇ ਦੀ ਮੌਤ ਤੋਂ ਬਾਅਦ ਉਸ ਦੀ ਸੰਤਾਨ ਦਾ ਭਵਿੱਖ ਉਜਲਾ ਨਾ ਰਿਹਾ। ਇਸ ਦੇ ਕਈ ਕਾਰਨ ਸਨ, ਪਰ ਇਸ ਦਾ ਇੱਕ ਮੁੱਖ ਕਾਰਨ ਕੀ ਸੀ? ਰਾਜਾ ਧਿਆਨ ਸਿੰਘ ਨਲਵਾ ਸੀ। ਹਰੀ ਸਿੰਘ ਨਲਵਾ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰਾਂ ਦੇ ਵਿੱਚ ਜਾਇਦਾਦ ਦੇ ਲਈ ਲੜਾਈ ਝਗੜੇ ਸ਼ੁਰੂ ਹੋ ਗਏ, ਖਿੱਚੋਤਾਣ ਸ਼ੁਰੂ ਹੋ ਗਈ ਤੇ ਉਸ ਦੀ ਜਾਇਦਾਦ ਹੈ ਉਹ ਜ਼ਬਤ ਕਰ ਲਈ ਗਈ ਅਤੇ ਜ਼ਬਤ ਕੀਤੀ ਗਈ ਜਾਇਦਾਦ ਲਾਹੌਰ ਦੇ ਅਹੁਦੇਦਾਰਾਂ ਦੇ ਵਿਚਕਾਰ ਵੰਡ ਦਿੱਤੀ ਗਈ। ਰਾਜਾ ਧਿਆਨ ਸਿੰਘ ਹਰੀ ਸਿੰਘ ਨਲਵੇ ਨੂੰ ਪਸੰਦ ਨਹੀਂ ਸੀ ਕਰਦਾ। ਕਾਰਨ ਕੀ ਸੀ? ਹਰੀ ਸਿੰਘ ਨਲਵੇ ਦੀ ਬਹੁਪੱਖੀ ਸ਼ਖਸੀਅਤ ਦਾ ਮਹਾਰਾਜਾ ਰਣਜੀਤ ਸਿੰਘ ਤੇ ਕਾਫੀ ਪ੍ਰਭਾਵ ਸੀ। ਬਹਾਦਰ ਜਰਨੈਲ ਸੀ, ਸੰਯਮ ਵਾਲਾ ਯੁੱਧਵੀਰ ਸੀ। ਉਸਨੇ ਕਈ ਲੜਾਈਆਂ ਜੋ ਸਰ ਕੀਤੀਆਂ, ਜਿਸ ਕਰਕੇ ਮਹਾਰਾਜਾ ਰਣਜੀਤ ਸਿੰਘ ਤੇ ਉਸਦਾ ਕਾਫੀ ਪ੍ਰਭਾਵ ਸੀ। ਰਾਜਾ ਧਿਆਨ ਸਿੰਘ ਨਲਵੇ ਨੇ ਹਰੀ ਸਿੰਘ ਨਲਵੇ ਨੂੰ ਬੜੀ ਚਲਾਕੀ ਦੇ ਨਾਲ ਲਾਹੌਰ ਦਰਬਾਰ ਤੋਂ ਦੂਰ ਕਰਤਾ, ਕਿਉਂਕਿ ਧਿਆਨ ਸਿੰਘ ਹਰੀ ਸਿੰਘ ਨਲਵੇ ਦੇ ਨਾਲ ਈਰਖਾ ਕਰਦਾ ਸੀ, ਖਾਰ ਖਾਂਦਾ ਸੀ। ਇਸ ਕਰਕੇ ਉਸਨੇ ਲਾਹੌਰ ਦਰਬਾਰ ਤੋਂ ਉਸ ਨੂੰ ਜੋ ਹੈ ਹੌਲੀ ਹੌਲੀ ਦੂਰ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਅੱਗੇ ਸਰਦਾਰ ਹਰੀ ਸਿੰਘ ਨਲਵਾ ਦੀਆਂ ਪਤਨੀਆਂ ਕੌਣ-ਕੌਣ? ਸ਼੍ਰੀਮਤੀ ਦੇਸਾ ਨੂੰ ਅੱਠ ਸੌ ਰੁਪਏ ਸਾਲਾਨਾ ਅਤੇ ਸ਼੍ਰੀਮਤੀ ਰਾਜ ਨੂੰ ਸੱਤ ਸੌ ਰੁਪਏ ਸਾਲਾਨਾ ਪੈਨਸ਼ਨ ਦਿੱਤੀ ਗਈ, ਜੋ ਆਪਣੇ ਜੀਵਨ ਕਾਲ ਤੱਕ ਲੈਂਦੀਆਂ ਰਹੀਆਂ। ਸੋ ਇਸ ਤਰ੍ਹਾਂ ਇੱਕ ਬਹਾਦਰ ਜਰਨੈਲ, ਜੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਉਸਨੇ ਕਈ ਮਹੱਤਵਪੂਰਨ ਜਿੱਤਾਂ ਪ੍ਰਾਪਤ ਕੀਤੀਆਂ, ਲੇਕਿਨ ਉਸ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰਾਂ ਦੇ ਵਿਚਕਾਰ ਜਾਇਦਾਦ ਦੇ ਲਈ ਖਿੱਚੋਤਾਣ ਸ਼ੁਰੂ ਹੋ ਗਈ, ਜਿਸ ਦਾ ਫਾਇਦਾ ਸਰਕਾਰ ਨੇ ਉਠਾ ਕੇ ਉਸ ਦੀ ਜਾਇਦਾਦ ਨੂੰ ਜ਼ਬਤ ਕਰ ਲਿਆ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਰਦਾਰ ਹਰੀ ਸਿੰਘ ਨਲਵਾ ਦੇ ਪਰਿਵਾਰਿਕ ਸਥਿਤੀ, ਉਸ ਦੀ ਮੌਤ ਤੋਂ ਬਾਅਦ ਕੀ ਸੀ, ਉਸ ਬਾਰੇ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਧੰਨਵਾਦ।